ਕਿ ਲੇਡੀਜ਼ ਜਿਹੜੀਆਂ ਨੇ ਉਹ ਅਹ, ਘਰੇ ਬੈਠੀਆਂ ਕੰਮ ਕਰੋ, ਸਰਕਾਰ ਤੁਹਾਨੂੰ ਉਹ ਜਿਹੜਾ ਇਕਵਿਪਮੈਂਟ ਪ੍ਰੋਵਾਈਡ ਕਰੂਗੀ। ਜੇ ਕੋਈ ਸਿਲਾਈ 'ਚ ਜਾਣਾ, ਸਿਲਾਈ 'ਚ ਸਿਲਾਈ ਮਸ਼ੀਨਾਂ ਪ੍ਰੋਵਾਈਡ ਕਰਾਂਗੇ, ਕੱਚੀ ਘਾਣੀ ਦਾ ਤੇਲ, ਸਾਬਣਾਂ, ਚੱਪਲਾਂ। ਤੇ ਉਹ ਜਿਹੜਾ ਸੈਲਫ ਹੈਲਪ ਗਰੁੱਪ ਅਸੀਂ ਸੰਗਰੂਰ 'ਚ ਸ਼ੁਰੂ ਕੀਤਾ, ਤੁਸੀਂ ਹੈਰਾਨ ਹੋ ਜਾਓਗੇ, ਅਸੀਂ ਸੌ ਲੇਡੀ ਤੋਂ ਸ਼ੁਰੂ ਕੀਤਾ ਸੀ। ਉਹਨਾਂ ਦਾ ਇੱਕ ਮਹੀਨੇ ਦਾ ਟਰਨਓਵਰ ਜਿਹੜਾ ਉਹ ਡੇਢ ਕਰੋੜ ਰੁਪਇਆ ਹੋ ਗਿਆ ਸੀਗਾ। ਮਤਲਬ ਸਾਢੇ ਡੇਢ ਲੱਖ ਰੁਪਇਆ ਇੱਕ ਮਹੀਨੇ ਦਾ ਕਮਾ ਲਿਆ ਸੀ ਇੱਕ ਲੇਡੀ ਦੀ। ਹੁਣ ਅਸੀਂ ਸਕੂਲਾਂ ਦੀਆਂ ਵਰਦੀਆਂ, ਸਰਕਾਰੀ ਸਕੂਲਾਂ ਦੀਆਂ ਵਰਦੀਆਂ, ਬਹੁਤ ਸਾਰੇ ਪ੍ਰਾਈਵੇਟ ਸਕੂਲ ਵੀ ਆ ਗਏ, ਉਹਨਾਂ ਦੀਆਂ ਵਰਦੀਆਂ ਵੀ ਉਹਨਾਂ ਨੂੰ ਲਿਆਤੀਆਂ ਕਿ ਤੁਸੀਂ ਇੱਥੋਂ ਸਵਾਓ, ਕੰਪਿਊਟਰ ਤੇ ਨਾਪ ਆ ਜਾਂਦਾ, ਉਹ ਸ- ਸਿਉਂ ਕੇ ਵਰਦੀਆਂ ਤੇ ਉਹ ਪੈਕ ਕਰਕੇ ਦੇ ਦਿੰਦੇ ਨੇ ਅਸੀਂ ਅੱਗੇ। ਹੁਣ ਅਸੀਂ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇਤੀਆਂ ਕਿ ਪੰਜਾਬ ਪੁਲਿਸ ਦੇ ਰੈਂਕ, ਅਲੱਗ-ਅਲੱਗ ਰੈਂਕ ਜਿਹੜੇ ਨੇ ਉਹ ਵੀ ਆ ਜਾਂਦੇ ਨੇ, ਵੀ ਇਸ ਨਾਮ ਤੇ ਜਿਹੜਾ ਕੋਈ ਵੀ ਹੌਲਦਾਰ ਹੈ, ਕੋਈ ਡੀਐਸਪੀ ਹੈ, ਕੋਈ ਉਹਦੇ ਜਿੰਨੇ ਜਿੰਨੇ ਵੀ ਰੈਂਕ ਲੱਗਣਗੇ ਜਾਂ ਕਲਰ ਲੱਗਣਗੇ, ਉਹ ਸਾਰੇ ਲੇਡੀਜ਼ ਸਿਉਣਗੀਆਂ ਕੱਪੜੇ। ਊਂ ਵੀ ਤਾਂ ਗਵਰਨਮੈਂਟ ਕਿਤੋਂ ਸਵਾਊਗੀ ਠੇਕਾ ਦੇ ਕੇ, ਉਹ ਆਪਦੇ ਫਾਇਦੇ ਦੇਖਣਗੇ, ਉਹ ਕਰੇ। ਮੈਂ ਚਾਹੁੰਦਾ ਜਦੋਂ ਤੱਕ ਤੁਹਾਡਾ ਹਸਬੈਂਡ ਜਾਂ ਤੁਹਾਡਾ ਭਰਾ, ਤੁਹਾਡਾ ਕੋਈ ਵੀ ਜਿਹੜਾ ਪੁਰਸ਼ ਮੈਂਬਰ ਕਮਾਊ ਹੈ, ਜਦੋਂ ਤੱਕ ਉਹ ਖੇਤੋਂ ਆਵੇ, ਨੌਕਰੀ ਤੋਂ ਆਵੇ ਜਾਂ ਕੋਈ ਦੁਕਾਨ ਤੋਂ ਆਵੇ, ਉਦੋਂ ਤੱਕ ਤਿੰਨ ਚਾਰ ਹਜ਼ਾਰ ਰੁਪਈਆ ਘਰੇ ਬੈਠੀਆਂ ਤੁਸੀਂ ਵੀ ਕਮਾਈ ਬੈਠੀਆਂ ਹੋਵੋ। ਤੁਸੀਂ ਦੇਖਿਓ ਪੁਰਾਣੀਆਂ ਫਿਲਮਾਂ, ਪੁਰਾਣੀਆਂ ਫਿਲਮਾਂ 'ਚ ਕੀ ਹੁੰਦਾ ਸੀ? ਜਿਸ ਦਿਨ ਬੱਦਲ ਜਾਂ ਗੱਜਦਾ, ਬਿਜਲੀ ਜੀ ਮਤਲਬ ਕੜਕਦੀ ਹੈ, ਇਹਦਾ ਮਤਲਬ ਮਾਂ ਨੂੰ ਜਾਂ ਘਰ ਵਾਲੇ ਨੂੰ ਅੱਜ ਘਰੋਂ ਕੱਢਣਗੇ, ਚਲੀ ਜਾ ਮੇਰੇ ਘਰ ਸੇ। ਉਸੇ ਦਿਨ ਹੀ ਕਿਉਂ ਕੱਢਣਾ ਹੈ? ਬਸ ਵੀ ਦੁਖੀ ਕਰਨਾ ਵੀ ਅੱਜ ਮੀਂਹ 'ਚ, ਫਿਰ ਆਪਾਂ ਨੂੰ ਇਮੋਸ਼ਨ ਹੋ ਜਾਂਦੇ ਵੀ ਵਿਚਾਰੀ ਮੀਂਹ 'ਚ ਕਿੱਥੇ ਜਾਊਗੀ। ਤੁਸੀਂ ਹੁਣ ਦੇਖਿਓ, ਅੱਜ ਕੱਲ੍ਹ ਵਾਲੀ ਫਿਲਮਾਂ 'ਚ ਸੀਨ ਹੈ ਨਹੀਂ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਕਿ ਪ੍ਰਾਈਵੇਟ ਗਰੁੱਪ ਆ, ਪ੍ਰਾਈਵੇਟ ਸੈਕਟਰ ਆ ਗਿਆ। ਹੁਣ ਜੇ ਉਹ ਲੱਖ ਕਮਾਉਂਦਾ ਤਾਂ ਲੱਖ ਉਹ ਵੀ ਕਮਾ ਕੇ ਲਿਆਉਂਦੀ ਹੈ। ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਪਤਾ ਹੈ ਜੇ ਇਹਨੂੰ ਘਰੋਂ ਕੱਢਿਆ ਨਾਲ ਲੱਖ ਵੀ ਜਾਂਦਾ ਹੈ, ਨਾਲ ਲੱਖ ਵੀ ਜਾਂਦਾ, ਇਹਨੂੰ ਘਰੋਂ ਕੱਢਾਂਗੇ। ਹੁਣ ਨਹੀਂ ਕਹਿੰਦੇ ਚਲੀ ਜਾ ਮੇਰੇ ਘਰ ਸੇ। ਸੋ ਤੁਸੀਂ ਸੈਲਫ ਡਿਪੈਂਡੈਂਟ ਹੋਵੋ ਬਸ। ਸੈਲਫ ਡਿਪੈਂਡੈਂਟ ਜਿਹੜੀ ਲੇਡੀ ਹੈ ਉਹਨੂੰ ਕੋਈ ਕੁਝ ਨਹੀਂ ਕਹਿ ਸਕਦਾ ਇਸ ਸਮਾਜ ਦੇ ਵਿੱਚ, ਕਿਉਂਕਿ ਉਹ ਕਿਤੇ ਵੀ ਜਾਊਗੀ, ਉਹ ਤਾਂ ਉਹਦੇ ਕੋਲ ਤਾਂ ਪੈਸੇ ਨੇ। ਦੇਖੋ, ਵਿੱਦਿਆ ਨੂੰ ਤਾਂ ਨਹੀਂ ਚੋਰੀ ਕਰ ਲਓਗੇ ਨਾ, ਜਿਹੜਾ ਪੜ੍ਹ ਲਿਆ ਤੁਸੀਂ। ਪਲਾਟ ਚੋਰੀ ਹੋ ਜਾਣਗੇ, ਹੋਰ ਹੋ ਜਾਊਗਾ, ਹੋਰ ਸੌ ਸਿਆਪੇ ਹੋਣਗੇ, ਵਿੱਦਿਆ ਨੂੰ ਤਾਂ ਨਹੀਂ ਚੋਰੀ ਕਰ ਲਓਗੇ। ਸੋ ਅਸੀਂ ਤੁਹਾਨੂੰ ਇਹ ਕਹਿ ਰਹੇ ਹਾਂ, ਆਮ ਆਦਮੀ ਪਾਰਟੀ ਤੁਹਾਨੂੰ ਇੱਕ ਮੌਕਾ ਦੇ ਰਹੀ ਹੈ ਕਿ ਤੁਸੀਂ ਟ੍ਰੇਨਡ ਹੋ।